ਬਲੱਡ ਸੇਵਾ ਸੁਸਾਇਟੀ ਵੱਲੋਂ ਅੱਜ ਬੀਬੀ ਕਾਨਪੁਰ ਗੁਰਦੁਆਰਾ ਸਾਹਿਬ ਵਿਖੇ ਸੱਤਵਾਂ ਜਿਹੜਾ ਕਿ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਹ ਖੂਨਦਾਨ ਕੈਂਪ ਵਿੱਚ ਜਿੰਨੀਆਂ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਮੋਗੇ ਸ਼ਹਿਰ ਦੀ ਸੰਗਤ, ਪਿੰਡਾਂ ਸ਼ਹਿਰਾਂ ਦੀ ਸੰਗਤ ਤੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਸਾਡੇ ਭੈਣ ਭਰਾ, ਉਹਨਾਂ ਦੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਅੱਜ ਬੀਬੀ ਕਾਨ ਗੁਰਦੁਆਰਾ ਵਿਖੇ ਸੱਤਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਕਿਉਂਕਿ ਇਹ ਖੂਨਦਾਨ ਕਰਨਾ ਜਾਂ ਇੱਕ ਲੋੜਵੰਦ ਨੂੰ ਇੱਕ ਨਵੀਂ ਜ਼ਿੰਦਗੀ ਦੇਣਾ, ਕਿਉਂਕਿ ਨਵੀਂ ਜ਼ਿੰਦਗੀ ਦੇਣ ਦਾ ਮਤਲਬ, ਕਿਉਂਕਿ ਜਦੋਂ ਇੱਕ ਗਰੀਬ ਬੰਦਾ, ਇੱਕ ਲੋੜਵੰਦ ਬੰਦਾ, ਜਦੋਂ ਉਹਦਾ ਖੂਨ ਨਹੀਂ ਮਿਲਦਾ ਤੇ ਉਹ ਜਿਹੜੀਆਂ ਕਿ ਬਲੱਡ ਸੇਵਾ ਸੁਸਾਇਟੀ ਜਾਂ ਜਿੰਨੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨਾਲ ਜਿਹੜਾ ਕਿ ਤਾਲਮੇਲ ਕੀਤਾ ਜਾਂਦਾ, ਫਿਰ ਜਾ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਖੂਨ ਮਿਲਦਾ। ਕੁਝ ਦਿਨ ਪਹਿਲਾਂ ਵੀ ਵੇਖਿਆ ਸੀ ਕਿ ਮੈਨੂੰ ਇੱਕ ਐਮਰਜੈਂਸੀ ਜਦੋਂ ਕਾਲ ਆਈ, ਬਹੁਤ ਲੋੜਵੰਦ ਭੈਣ ਸਾਡੀ ਡਾਲੇ ਤੋਂ ਪ੍ਰੈਗਨੈਂਸੀ, ਬੱਚਾ ਹੋਣ ਵਾਲਾ ਸੀ ਤੇ ਵਿਚਾਰੇ ਨੂੰ ਖੂਨ ਨਹੀਂ ਮਿਲ ਰਿਹਾ ਸੀ। ਕਿਉਂਕਿ ਜਿਹੜਾ ਕਿ ਉਸ ਭੈਣ ਨੂੰ ਮੈਂ ਆਪਣੇ ਵੱਲੋਂ ਆਪਣੀ ਜਿਹੜੀ ਕਿ ਜ਼ਿੰਦਗੀ ਜਿਹਦੇ ਵਿੱਚੋਂ ਕਹਿ ਲਓ ਉਸ ਭੈਣ ਨੂੰ ਜਿਹੜਾ ਕਿ ਖੂਨਦਾਨ ਕਰਕੇ ਮੈਂ ਇੱਕ ਵਡਭਾਗਾ ਸਮਝਿਆ। ਉਸੇ ਤਰ੍ਹਾਂ ਹੀ ਜਿਹੜੀਆਂ NGO ਆ, ਕਿਉਂਕਿ ਲੋੜਵੰਦ ਜਾਂ ਸ਼ਬਦ ਆ ਜਿਹੜਾ ਜਿੱਥੇ ਲੱਗਦਾ ਜਾਂ ਜਿਸ ਤਨ ਬੀਤੇ ਉਹੀ ਜਾਣੇ ਜਾਂ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਇਹ ਸਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਅੱਜ ਸੱਤਵਾਂ ਬਲੱਡ ਸੇਵਾ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਬਹੁਤ ਵੱਡਾ ਉਪਰਾਲਾ ਅੱਗੇ ਵੀ ਕਰਦੇ ਆ, ਕਿਉਂਕਿ ਜਦੋਂ ਇਹ ਖੂਨਦਾਨ ਕੈਂਪ ਲਾਉਂਦੇ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਕਿ ਖੂਨਦਾਨ ਹੁੰਦਾ ਵਾ।
ਵੱਡੀ ਗੱਲ ਮੇਰੇ ਸਾਹਿਬ ਦੇਖਣ ਨੂੰ ਮਿਲੀ ਹੈ ਕਿ ਲੰਗਰ ਵੀ ਨਾਲ ਬੂਟਿਆਂ ਦਾ ਲਗਾਇਆ ਗਿਆ ਹੈ।
ਬਿਲਕੁਲ ਜੀ ਬਿਲਕੁਲ, ਜਿੱਥੇ ਖੂਨਦਾਨ ਕਰਨਾ ਇੱਕ ਮਹਾਂਦਾਨੀ ਬਣਨਾ ਵਾ, ਉੱਥੇ ਬੂਟਿਆਂ ਦਾ ਲੰਗਰ ਵੀ ਜਿਹੜਾ ਕਿ ਭੈਣ ਸਾਡੀ ਦੀ ਯਾਦ ਦੇ ਵਿੱਚ ਲਗਾਇਆ ਜਾ ਰਿਹਾ ਹੈ। ਕਿਉਂਕਿ ਇੱਕ ਰੁੱਖ ਜਦੋਂ ਆਪਾਂ ਛੋਟਾ ਇੱਕ ਦਰਖਤ ਲਾਉਂਦੇ ਆ, ਜਦੋਂ ਵੱਡਾ ਬ੍ਰਿਕਸ਼ ਬਣ ਜਾਂਦਾ ਵਾ ਤੇ ਉਸ ਦੀ ਜਦੋਂ ਛਾਂ ਮਾਣਦੇ ਆ, ਉਸੇ ਤਰ੍ਹਾਂ ਹੀ ਖੂਨਦਾਨ ਕਰਨਾ, ਇੱਕ ਖੂਨਦਾਨ ਕਰਨਾ ਜਦੋਂ ਲੋੜਵੰਦ ਵੀਰ ਨੂੰ ਸਾਡੇ ਨੂੰ ਖੂਨਦਾਨ ਲੱਗਦਾ, ਜਦੋਂ ਉਹ ਆਪਣੀ ਜ਼ਿੰਦਗੀ 'ਚ ਪੂਰਾ ਤੰਦਰੁਸਤ ਹੋ ਜਾਂਦਾ ਤੇ ਫਿਰ ਉਹ ਇਸ ਭੈਣ ਜਾਂ ਭਰਾ ਵੱਲੋਂ ਜਿੰਨਾ ਵੀ ਵੱਲੋਂ ਵੀ ਇਹ ਖੂਨ ਉਹਨਾਂ ਨੂੰ ਮਿਲਿਆ ਹੁੰਦਾ ਤੇ ਫਿਰ ਉਹਨਾਂ ਦੀਆਂ ਜਿਹੜੀਆਂ ਦੁਆਵਾਂ ਵਾ ਉਹ ਪਰਮਾਤਮਾ ਅੱਗੇ ਜੋ ਵਡਭਾਗੀਆਂ ਹੁੰਦੀਆਂ ਵਾ, ਜਿਹੜੀਆਂ ਕਿ ਉਹ ਆਸ਼ੀਰਵਾਦ ਆਪਣੀ ਜ਼ਿੰਦਗੀ ਸਵਾਰ ਦਿੰਦੇ ਆ, ਜਿਹੜੇ ਕਿ ਆਸ਼ੀਰਵਾਦ ਹੁੰਦੇ ਆ।
ਕੀ ਸੁਨੇਹਾ ਕੀ ਦਿਓਗੇ ਸਮਾਜ ਨੂੰ?
ਸੁਨੇਹਾ ਇਹੀ ਆ ਸਾਰੇ ਭੈਣ ਭਰਾਵਾਂ ਨੂੰ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ, ਸਾਡੀਆਂ ਭੈਣਾਂ ਨੂੰ, ਵੀਰਾਂ ਨੂੰ, ਬੱਚਿਆਂ ਨੂੰ ਵੀ ਵੱਧ ਤੋਂ ਵੱਧ ਖੂਨਦਾਨ ਕਰੋ, ਇੱਕ ਮਹਾਂਦਾਨੀ ਬਣੋ, ਕਿਉਂਕਿ ਖੂਨਦਾਨ ਕਰਨਾ ਇੱਕ ਮਹਾਂਦਾਨ ਆ, ਜਿਹੜਾ ਕਿ ਸੱਤਵਾਂ ਬਲੱਡ ਸੇਵਾ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਬਹੁਤ ਧੰਨਵਾਦ ਕਰਨਾ ਇਹਨਾਂ ਭਰਾਵਾਂ ਦਾ ਤੇ ਜਿਨ੍ਹਾਂ ਦੇ ਉਪਰਾਲਾ ਦੇ ਸਦਕੇ ਇਸ ਨਿਮਾਣੇ ਨੂੰ ਵੀ ਕਿ ਮਾਣ ਬਖਸ਼ਿਆ ਤੇ ਅੱਜ ਇਸ ਕੈਂਪ ਦੇ ਵਿੱਚ ਸ਼ਮੂਲੀਅਤ ਕਰਨ ਦਾ ਮੌਕਾ ਮਿਲਿਆ।
ਮੈਮ, ਕੀ ਨਾਮ ਹੈ ਤੁਹਾਡਾ ਜੀ?
ਭਾਵਨਾ ਬੰਸਲ।
ਭਾਵਨਾ ਜੀ, ਅੱਜ ਬਲੱਡ ਡੋਨੇਟ ਕਰਨ ਪਹੁੰਚੇ ਹੋ, ਬੜੀ ਵੱਡੀ ਗੱਲ ਹੈ, ਮਹਿਲਾਵਾਂ ਵੀ ਕਾਫੀ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕੀ ਕਹੋਗੇ?
ਜੀ, ਸਭ ਤੋਂ ਪਹਿਲਾਂ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਸ਼ਹੀਦ ਸਰਦਾਰ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਵੱਲੋਂ ਅੱਜ ਸੱਤਵਾਂ ਮਹਾ ਖੂਨਦਾਨ ਕੈਂਪ ਜਿਹੜਾ ਹੈਗਾ ਆਯੋਜਨ ਕੀਤਾ ਗਿਆ। ਤੇ ਕਹਿੰਦੇ ਖੂਨਦਾਨ ਹੁੰਦਾ ਇੱਕ ਮਹਾਦਾਨ। ਆਪਾਂ ਜੇ ਕਿਸੇ ਮਰਦੇ ਹੋਏ ਵਿਅਕਤੀ ਦੀ ਜਾਨ ਖੂਨ ਦੇ ਕੇ ਬਚਾ ਸਕਦੇ ਹਾਂ ਤਾਂ ਇਸ ਤੋਂ ਵੱਡਾ ਨੇਕ ਕੋਈ ਕੰਮ ਨਹੀਂ ਹੈ। ਔਰ ਸਭ ਤੋਂ ਵੱਡੀ ਗੱਲ ਮੈਂ ਇਹ ਕਹਿੰਦੀ ਹਾਂ, ਆਪਾਂ ਕਿਸੇ ਸੰਸਥਾ ਨੂੰ ਕੋਈ ਦਾਨ ਦੇਣਾ ਹੁੰਦਾ, ਆਪਾਂ ਨੂੰ ਜੇਬ 'ਚੋਂ ਪੈਸੇ ਖਰਚਣੇ ਪੈਂਦੇ ਆ ਜਾਂ ਬਾਜ਼ਾਰੋਂ ਕੁਝ ਲੈ ਕੇ ਜਾਣਾ ਪੈਂਦਾ ਹੈ। ਇਹ ਜਿਹੜਾ ਖੂਨਦਾਨ ਹੈ, ਪਰਮਾਤਮਾ ਨੇ ਤੁਹਾਡੀ ਜਿਹੜੀ ਸਰੀਰਕ ਇੱਕ ਫੈਕਟਰੀ ਬਣਾਈ ਹੈ, ਇਹਦੇ ਵਿੱਚ ਜਿਹੜਾ ਖੁੱਲ੍ਹਾ ਖੂਨ ਬਣਦਾ, ਜੇ ਤੁਸੀਂ ਇਹਦਾ ਦਾਨ ਕਰਦੇ ਹੋ ਔਰ ਦਾਨ ਕਰਨ ਤੋਂ ਬਾਅਦ ਤੁਹਾਡੇ ਖੂਨ ਦੇ ਵਿੱਚ ਡਾਕਟਰਾਂ ਦੇ ਮੁਤਾਬਿਕ ਵਾਧਾ ਹੀ ਹੁੰਦਾ ਔਰ ਤੁਹਾਡੀ ਸਿਹਤ ਲਈ ਬਹੁਤ ਵਧੀਆ ਗੱਲ ਹੁੰਦੀ ਹੈ। ਤੇ ਇਹ ਜਿਹੜਾ ਖੂਨ ਅਸੀਂ ਇਕੱਠਾ ਕਰਦੇ ਹਾਂ, ਇਹ ਖੂਨ ਬਿਲਕੁਲ ਫ੍ਰੀ ਆਫ ਕਾਸਟ, ਬਿਲਕੁਲ ਮੁਫਤ ਦੇ ਵਿੱਚ ਉਹ ਲੋਕਾਂ ਨੂੰ ਦਿੱਤਾ ਜਾਂਦਾ ਜਿਹਨੂੰ ਇਹਨਾਂ ਦੀ ਖੂਨ ਦੀ ਲੋੜ ਹੈ। ਔਰ ਜੇ ਆਪਾਂ ਕਿਸੇ ਵੀ ਇਨਸਾਨ ਦੀ ਜਾਨ ਬਚਾਉਂਦੇ ਹਾਂ ਖੂਨ ਦੇ ਕੇ, ਤਾਂ ਇਸ ਤੋਂ ਵੱਡਾ ਕੋਈ ਨੇਕ ਕਾਰਜ ਨਹੀਂ ਹੈਗਾ।
ਵੱਡੀ ਗੱਲ ਦੇਖਣ ਨੂੰ ਮਿਲੀ ਹੈ ਕਿ ਖੂਨਦਾਨ ਜਿਹੜੇ ਕਰਨ ਜਿਹੜੇ ਆ ਰਹੇ ਡੋਨਰ, ਉਹਨਾਂ ਨੂੰ ਇੱਕ ਪੌਦਾ ਵੀ ਦਿੱਤਾ ਜਾ ਰਿਹਾ ਹੈ।
ਜੀ ਬਿਲਕੁਲ, ਦੇਖੋ ਅੱਜ ਕੱਲ੍ਹ ਕਹਿੰਦੇ ਬੂਟਿਆਂ ਦਾ ਲੰਗਰ ਵੀ ਲਗਾ ਰਹੇ ਆ ਜਗ੍ਹਾ ਜਗ੍ਹਾ, ਕਿਉਂਕਿ ਸ਼ਹਿਰ ਦੇ ਵਿੱਚ ਹਰਿਆਲੀ ਦੀ ਬਹੁਤ ਕਮੀ ਹੋ ਗਈ ਹੈ। ਤੇ ਜੇ ਆਪਾਂ ਬੂਟੇ ਵੀ ਵੰਡਦੇ ਹਾਂ ਤਾਂ ਬੂਟੇ ਵੰਡਣ ਨਾਲ ਆਕਸੀਜਨ ਦੀ ਜਿਹੜੀ ਹੈਗੀ ਹੈ ਘਾਟ ਠੀਕ ਹੋ ਜਾਂਦੀ ਹੈ। ਤਾਂ ਮੈਨੂੰ ਲੱਗਦਾ ਇਹ ਵੀ ਬਹੁਤ ਹੀ ਨੇਕ ਉਪਰਾਲਾ ਹੈ। ਤੇ ਔਰਤਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਕਾਫੀ ਉਤਸ਼ਾਹ ਹੈ। ਉਹਨਾਂ ਦੇ ਅੰਦਰ ਹੁਣ ਉਹ ਡਰ ਲਗਭਗ ਖਤਮ ਹੁੰਦਾ ਜਾ ਰਿਹਾ ਹੈ ਵੀ ਜੇ ਅਸੀਂ ਬਲੱਡ ਡੋਨੇਟ ਕਰਾਂਗੇ ਤਾਂ ਸਾਡੇ ਅੰਦਰ ਕਮਜ਼ੋਰੀ ਆ ਜਾਊਗੀ।
ਕੀ ਸੁਨੇਹਾ ਕੀ ਦਿਓਗੇ ਸਮਾਜ ਨੂੰ?
ਮੈਂ ਸਭ ਨੂੰ ਇਹੀ ਸੁਨੇਹਾ ਦਊਂਗੀ ਕਿ ਹਰ 6 ਮਹੀਨੇ ਦੇ ਵਿੱਚ ਜਾਂ 3 ਮਹੀਨੇ ਦੇ ਵਿੱਚ ਇੱਕ ਵਾਰੀ ਬਲੱਡ ਡੋਨੇਟ ਜ਼ਰੂਰ ਕਰਿਆ ਕਰਨ, ਤਾਂ ਜੋ ਕਿ ਤੁਸੀਂ ਕਿਸੇ ਵੀ ਜ਼ਰੂਰਤਮੰਦ ਵਿਅਕਤੀ ਦੀ ਮਦਦ ਕਰ ਸਕੋ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਜੋਤ ਸਿੰਘ ਹੈ ਜੀ।
ਕੀ ਅਹੁਦਾ ਕੀ ਹੈ ਜੀ?
ਮੈਂ ਪ੍ਰਧਾਨ ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਮੋਗਾ ਤੋਂ ਜੀ।
ਅੱਜ ਤੁਹਾਡੇ ਵੱਲੋਂ ਖੂਨਦਾਨ ਕੈਂਪ ਲਗਾਇਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਅਸੀਂ ਸ਼ਹੀਦ ਭਗਤ ਸਿੰਘ ਦੀ ਯਾਦ ਵਿੱਚ ਹਰ ਸਾਲ ਉਹਨਾਂ ਦੇ ਜਨਮ ਦਿਨ ਤੇ ਸ਼ਹੀਦੀ ਦਿਹਾੜੇ ਤੇ ਖੂਨਦਾਨ ਕੈਂਪ ਲਗਾਉਂਦੇ ਆ। ਅੱਜ ਸਾਡਾ ਉਹਨਾਂ ਦੇ ਯਾਨੀ ਕਿ ਸੱਤਵਾਂ ਖੂਨਦਾਨ ਕੈਂਪ ਆ, ਉਹਨਾਂ ਦੀ ਮਤਲਬ ਯਾਦ 'ਚ ਸ਼ਹੀਦੀ ਨੂੰ ਸਮਰਪਿਤ। ਇਹ ਯਾਨੀ ਕਿ ਇਸ ਟਾਈਮ ਸਾਡੇ ਕੋਲ 200 ਦੇ ਕਰੀਬ ਯਾਨੀ ਕਿ ਡੋਨਰ ਆ ਜਿਹੜੇ ਉਹ ਬਲੱਡ ਦੇ ਚੁੱਕੇ ਆ ਜੀ, ਤੇ ਹਜੇ ਕੈਂਪ ਸ਼ਾਮ ਨੂੰ 5 ਵਜੇ ਤੱਕ ਚੱਲੂਗਾ ਜੀ।
ਕੀ ਮੈਸੇਜ ਦੋਗੇ ਲੋਕਾਂ ਨੂੰ?
ਜੋ ਖੂਨਦਾਨ ਆ ਸਭ ਤੋਂ ਵੱਡਾ ਕਹਿੰਦੇ ਉੱਤਮ ਦਾਨ ਹੁੰਦਾ ਜੀ। ਅਸੀਂ ਵੱਧ ਤੋਂ ਵੱਧ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਜੀ, ਖੂਨਦਾਨ ਕਰਿਆ ਕਰੋ ਤਾਂ ਜੋ ਤੁਸੀਂ ਕਿਸੇ ਲੋੜਵੰਦ ਦੀ ਜ਼ਿੰਦਗੀ ਬਚਾ ਸਕੋ। ਇੱਕ ਤੁਹਾਡਾ ਦਿੱਤਾ ਖੂਨਦਾਨ ਚਾਰ ਵਿਅਕਤੀਆਂ ਦੀ ਜ਼ਿੰਦਗੀ ਬਚਾ ਸਕਦਾ, ਇਸ ਕਰਕੇ ਖੂਨਦਾਨ ਮਹਾਂਦਾਨ।
ਤੁਹਾਡੇ ਵੱਲੋਂ ਸਮੇਂ-ਸਮੇਂ ਪਰ ਖੂਨਦਾਨ ਕੈਂਪ ਤਾਂ ਲਾਈ ਜਾਂਦੇ ਆ, ਪਰ ਆਮ ਦਿਨਾਂ ਦੇ ਵਿੱਚ ਵੀ ਖੂਨ ਜਿਹੜੇ ਲੋੜ ਪੈਂਦੀ ਲੋਕਾਂ ਨੂੰ ਪ੍ਰੋਵਾਈਡ ਕਰਵਾਇਆ ਜਾਂਦਾ ਹੈ, ਉਹਦੇ ਬਾਰੇ ਜਾਣਕਾਰੀ।
ਅਸੀਂ ਹਾਂਜੀ, ਸਾਡੇ ਛੋਟੇ ਛੋਟੇ ਕੈਂਪ ਤਾਂ ਸ਼ਹਿਰਾਂ ਪਿੰਡਾਂ 'ਚ ਚੱਲਦੇ ਰਹਿੰਦੇ, ਪਰ ਅਸੀਂ ਵਿਸ਼ੇਸ਼ ਤੌਰ 'ਤੇ ਡੇਲੀ ਦੇ ਸਾਡੇ ਕੋਲ 10 ਤੋਂ 15 ਐਮਰਜੈਂਸੀ ਕੇਸ ਹੁੰਦੇ ਆ ਮੋਗੇ ਜ਼ਿਲ੍ਹੇ ਦੇ, ਕੋਈ ਸਰਕਾਰੀ ਹਸਪਤਾਲ ਦੇ ਵੀ ਹੁੰਦੇ, ਪ੍ਰਾਈਵੇਟ ਹਸਪਤਾਲ, ਉਹਨਾਂ ਵਿੱਚ ਅਸੀਂ ਮੌਕੇ 'ਤੇ ਐਮਰਜੈਂਸੀ ਡੋਨਰ ਭੇਜ ਕੇ ਯਾਨੀ ਕਿ ਜਿਨ੍ਹਾਂ ਨੂੰ ਲੋੜ ਹੁੰਦੀ ਮਰੀਜ਼ ਨੂੰ ਬਲੱਡ ਪ੍ਰੋਵਾਈਡ ਕਰਾਉਂਦੇ।
ਕਿੰਨੇ ਯੂਨਿਟ ਹੋ ਗਿਆ ਹੁਣ ਬਲੱਡ?
ਫਿਲਹਾਲ 200 ਦੇ ਕਰੀਬ ਹੋ ਗਿਆ ਜੀ।
ਕਿੰਨੇ ਹੋ ਸਕਦਾ ਅੱਗੇ?
ਟਾਰਗੇਟ ਕੋਈ ਨਹੀਂ, ਪਰ ਜਿੰਨੇ ਮਹਾਰਾਜ ਨੇ ਚਾਹਿਆ, ਬਾਕੀ ਸੰਗਤਾਂ ਦਾ ਸਹਿਯੋਗ ਆ, ਸਾਰੀਆਂ ਸ਼ਹਿਰ ਦੀਆਂ ਕਹਿ ਲਓ ਸੁਸਾਇਟੀਆਂ ਸਾਨੂੰ ਸਹਿਯੋਗ ਦੇ ਰਹੀਆਂ। ਸਾਰਾ ਹੋ ਸਕਦਾ ਲਗਭਗ 500 ਦੇ ਕਰੀਬ ਅਸੀਂ ਬਲੱਡ ਡੋਨੇਸ਼ਨ ਕਰ ਸਕਦੇ ਹਾਂ।
ਇਹ ਜਿਹੜਾ ਖੂਨਦਾਨ ਕੈਂਪ ਹੈ, ਮੈਨੂੰ ਲੱਗਦਾ ਬਹੁਤ ਵਧੀਆ ਉਪਰਾਲਾ ਹੈ। ਜਿਹੜਾ ਯੂਥ ਹੈ ਔਰ ਬਹੁਤ ਸਾਰੀਆਂ ਲੇਡੀਜ਼ ਜਿਹੜੀਆਂ ਸਮਾਜ ਸੇਵੀ ਲੇਡੀਜ਼ ਹੈ, ਮਿਲ ਕੇ ਇਹ ਕੈਂਪ ਲਗਾ ਰਹੀ ਹੈ। ਜ਼ਰੂਰਤ ਹੈ ਸਮਾਜ ਨੂੰ ਇਸ ਤਰ੍ਹਾਂ ਦੇ ਲੋਕਾਂ ਦੀ, ਜਿਹੜੀ ਹਮੇਸ਼ਾ ਅੱਗੇ ਰਹਿੰਦੇ ਹੈ ਲੋਕਾਂ ਦੀ ਮਦਦ ਕਰਨ ਲਈ। ਔਰ ਖੂਨਦਾਨ ਐਸਾ ਇੱਕ ਤਰ੍ਹਾਂ ਦਾ ਡੋਨੇਸ਼ਨ ਹੈ ਜਿਹੜੀ ਜ਼ਰੂਰਤ ਹੈ ਆਪਾਂ ਨੂੰ ਹਰ ਕਿਸੇ ਨੂੰ ਕਰਨੀ ਚਾਹੀਦੀ ਹੈ। 3 ਤੋਂ 4 ਮਹੀਨਿਆਂ ਬਾਅਦ ਜੋ ਵੀ ਪ੍ਰੋਸੀਜਰ ਹੁੰਦਾ ਇੱਕ ਡੋਨੇਟ ਕਰਨ ਦਾ ਬਲੱਡ, ਮੈਨੂੰ ਲੱਗਦਾ ਹੈ ਆਪਾਂ ਨੂੰ ਹਮੇਸ਼ਾ ਕਰਦੇ ਰਹਿਣਾ ਚਾਹੀਦਾ, ਕਿਉਂਕਿ ਪਤਾ ਨਹੀਂ ਕਿ ਕਿਸ ਵੇਲੇ ਕਿਹਨੂੰ ਜ਼ਰੂਰਤ ਪੈ ਜੇ। ਔਰ ਜਦ ਆਪਾਂ ਖੂਨਦਾਨ ਕਰਦੇ ਹਾਂ, ਕੋਈ ਕਹਿੰਦੇ ਕਾਸਟ, ਕਲਰ ਜਾਂ ਕਰੀਡ ਨੂੰ ਦੇਖ ਕੇ ਨਹੀਂ ਆਪਾਂ ਕਰਦੇ। ਜਦ ਵੀ ਕਿਸੇ ਨੂੰ ਖੂਨ ਚਾਹੀਦਾ ਤੇ ਉਹ ਉਹਨਾਂ ਦਾ ਜਿਹੜਾ ਗਰੁੱਪ ਹੈ, ਉਹ ਉਵੇਂ ਹੀ ਅਵੇਲੇਬਲ ਹੋ ਜਾਂਦਾ। ਔਰ ਮੈਨੂੰ ਲੱਗਦਾ ਕਿ ਬਹੁਤ ਅੱਛਾ ਉਪਰਾਲਾ ਹੈ। ਔਰ ਸਭ ਤੋਂ ਕਮਾਲ ਦੀ ਗੱਲ ਹੈ ਕਿ ਇਹ ਜਿਹੜੇ ਅੱਜ ਛੋਟੇ ਛੋਟੇ ਪਲਾਂਟਸ ਵੀ ਦੇ ਰਹੇ ਹੈਗੇ ਆ ਸਾਰਿਆਂ ਨੂੰ, ਜੋ ਕਿ ਆਪਣੇ ਵਾਤਾਵਰਨ ਨੂੰ ਬਹੁਤ ਜ਼ਰੂਰਤ ਹੈ ਅੱਜ ਕੱਲ੍ਹ ਦੇ ਸਮੇਂ 'ਚ, ਕਿਉਂਕਿ ਮੈਕਸੀਮਮ ਜਿਹੜੇ ਲੋਕ ਹੈ ਉਹ ਅੱਜ ਕੱਲ੍ਹ ਪੇੜ ਕੱਟਣ 'ਤੇ ਲੱਗੇ ਹੋਏ ਹੈ। ਬਹੁਤ ਘੱਟ ਐਸੇ ਲੋਕ ਹੈ ਜਿਹੜੇ ਪਲਾਂਟਸ ਲਗਾ ਰਹੇ। ਜ਼ਰੂਰਤ ਆਪਾਂ ਰਲ ਮਿਲ ਕੇ ਆਪਣੇ ਵਾਤਾਵਰਨ ਨੂੰ ਵਧੀਆ ਬਣਾਈਏ ਔਰ ਵੱਧ ਤੋਂ ਵੱਧ ਡੋਨੇਟ ਕਰੀਏ blood।
Malvika ਜੀ, ਸ਼ਹੀਦੀ ਦਿਹਾੜੇ ਨੂੰ ਲੈ ਕੇ ਭਗਤ ਸਿੰਘ ਜੀ ਦੇ ਬਲੱਡ ਡੋਨੇਟ ਕੈਂਪ ਲਗਾਇਆ ਗਿਆ, ਪਰ ਜੇ ਅੱਜ ਦੀ ਨੌਜਵਾਨੀ ਦੀ ਗੱਲ ਕਰੀਏ ਤਾਂ ਉਹ ਨਸ਼ਿਆਂ ਦੇ ਵਿੱਚ ਜਿਹੜੀ ਹੈ ਗੁਲਤਾਨ ਹੁੰਦੀ ਜਾ ਰਹੀ ਹੈ, ਉਸ ਨੂੰ ਕੀ ਲੈ ਕੇ?
ਬਿਲਕੁਲ, ਜਿਹੜੇ ਸਾਡੇ ਅੱਜ ਯੰਗਸਟਰਸ ਹੈ, ਤੁਸੀਂ ਦੇਖੋ ਮੈਕਸੀਮਮ ਜਿਹੜੀਆਂ ਡੈਥ ਹੈਗੀਆਂ ਨੌਜਵਾਨ ਬੱਚਿਆਂ ਦੀ ਹੋ ਰਹੀ ਹੈ, ਕਿਉਂਕਿ ਉਹ ਕਿਤੇ ਨਾ ਕਿਤੇ ਨਸ਼ਿਆਂ ਦੇ ਘੇਰੇ ਵਿੱਚ ਆ ਚੁੱਕੇ ਹੈ। ਮੈਕਸੀਮਮ ਅਸੀਂ ਪਿੰਡਾਂ ਵਿੱਚ ਜਦ ਜਾਂਦੇ ਹਾਂ, ਬਹੁਤ ਯੰਗ ਬੱਚੇ, ਮੁੰਡੇ ਜਿਹੜੇ 19 ਸਾਲਾਂ ਦੇ ਜਾਂ 15 ਸਾਲਾਂ ਦੇ, ਉਹਨਾਂ ਦੀ ਡੈਥ ਹੋ ਰਹੀ ਹੈ। ਜ਼ਰੂਰਤ ਹੈ ਕਿ ਆਪਾਂ ਇਸ ਚੀਜ਼ 'ਤੇ ਰੋਕ ਲਗਾਈਏ, ਕਿਉਂਕਿ ਨਸ਼ੇ ਅੱਜ ਕੱਲ੍ਹ ਹਰ ਗਲੀ ਮੁਹੱਲੇ ਦੇ ਵਿੱਚ ਵਿਕ ਰਹੇ ਹੈ। ਜੇ ਆਪਾਂ ਕਹੀਏ ਕਿ ਸਰਕਾਰਾਂ ਕਰਨਗੀਆਂ, ਮੈਨੂੰ ਨਹੀਂ ਲੱਗਦਾ ਕਿ ਸਰਕਾਰ ਕੁਝ ਕਰ ਪਾਊਗੀ। ਆਪਾਂ ਨੂੰ ਐਜ਼ ਏ ਸਮਾਜ ਸੇਵੀ ਸਾਰਿਆਂ ਨੂੰ ਇਹ ਜਿਹੜਾ ਉਪਰਾਲਾ ਕਰਨਾ ਪਊਗਾ, ਜਿੱਥੇ ਵੀ ਇਹ ਡਰੱਗਸ ਪ੍ਰੋਵਾਈਡ ਹੋ ਰਹੇ ਆ, ਆਪਾਂ ਇਨਫੋਰਮੇਸ਼ਨ ਦਈਏ, ਕਿਉਂਕਿ ਮੀਡੀਆ ਇੰਨਾ ਸਟਰੋਂਗ ਪਲੇਟਫਾਰਮ ਹੈ। ਆਪਾਂ ਜੇ ਮੀਡੀਆ 'ਤੇ ਦਿਖਾਵਾਂਗੇ, ਜ਼ਰੂਰ ਜਿਹੜੀ ਆਪਣੀ ਆਵਾਜ਼ ਜਿਹੜੀ ਹੈਗੀ ਹੈ ਪ੍ਰਸ਼ਾਸਨ ਤੱਕ ਪਹੁੰਚੂਗੀ।
ਕੀ ਸੁਨੇਹਾ ਕੀ ਦੋਗੇ ਸਮਾਜ ਨੂੰ, ਕਿਉਂਕਿ ਅੱਜ ਮਹਿਲਾਵਾਂ ਵੀ ਕਾਫੀ ਜਿਹੜੀਆਂ ਵਿੱਚ ਇਹਦੇ ਹਿੱਸਾ ਲਿਆ, ਮਹਿਲਾਵਾਂ ਨੇ ਬਲੱਡ ਡੋਨੇਟ ਕੀਤਾ?
ਬਿਲਕੁਲ, ਮੈਂ ਇਹੀ ਕਹੂੰਗੀ ਕਿ ਖੂਨਦਾਨ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਕਦੀ ਵੀ ਕਿਸੇ ਨੂੰ ਵੀ ਜ਼ਰੂਰਤ ਪੈ ਸਕਦੀ ਹੈ ਖੂਨ ਦੀ। ਔਰ ਜਦ ਆਪਾਂ ਖੂਨਦਾਨ ਕਰਦੇ ਹਾਂ, ਇਹ ਇਸ ਤਰ੍ਹਾਂ ਦਾ ਉਪਰਾਲਾ ਹੈ ਕਿ ਜਦ ਆਪਾਂ ਨੂੰ ਪਤਾ ਨਹੀਂ ਕਿ ਕਿਸ ਵੇਲੇ ਕਿਸ ਨੂੰ ਆਪਣਾ ਖੂਨ ਜਿਹੜਾ ਲੱਗ ਜਾਊਗਾ। ਔਰ ਇਸ ਤਰ੍ਹਾਂ ਦੇ ਜਿਹੜੇ ਲੋਕ ਹੈ, ਜਿਹੜੇ ਸਮਾਜ ਦੇ ਪ੍ਰਤੀ, ਸਮਾਜ ਨੂੰ ਪਿਆਰ ਕਰਦੇ, ਜ਼ਰੂਰਤ ਹੈ ਅੱਜ ਆਪਾਂ ਨੂੰ। ਔਰ ਅੱਜ ਇੱਥੇ ਇੰਨੀਆਂ ਮਹਿਲਾਵਾਂ ਜਿਹੜੀਆਂ ਕੰਮ ਕਰ ਰਹੀਆਂ, ਬਹੁਤ ਖੁਸ਼ੀ ਹੁੰਦੀ ਹੈ ਜਦ ਲੇਡੀਜ਼ ਅੱਗੇ ਆ ਕੇ ਇਸ ਤਰ੍ਹਾਂ ਦੇ ਉਪਰਾਲੇ ਕਰਦੀ, ਔਰ ਹਮੇਸ਼ਾ ਮੈਂ ਇਹਨਾਂ ਦੇ ਨਾਲ ਹੈ।